ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਅਮਨਦੀਪ ਸਿੰਘ ਆਹਲੂਵਾਲੀਆ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਵਾਗਤ ਹੈ ਅਮਨਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ sir.
Thank you so much. Amandeep ਜੀ, 2026 ਦੇ ਵਿੱਚ ਸਾਰੇ ਬੜੇ ਹੋਪਫੁਲ ਨੇ। ਸਾਰਿਆਂ ਨੂੰ ਲੱਗਦਾ ਹੈ ਕਿ ਜਿਹੜੇ ਪਿਛਲੇ ਸਾਲ ਇੰਨੇ ਜ਼ਿਆਦਾ ਰਿਫਿਊਜ਼ਲ ਸੀ, ਸ਼ਾਇਦ ਇਸ ਸਾਲ ਰਿਫਿਊਜ਼ਲ ਘੱਟ ਮਿਲਣ। ਹੁਣ ਸਵਾਲ ਇਹ ਹੈ, ਜਿਹੜੇ ਲਾਸਟ ਈਅਰ ਰਿਫਿਊਜ਼ਲ ਰਹੇ ਜਾਂ ਸਤੰਬਰ ਇਨਟੇਕ ਦੇ ਰਿਫਿਊਜ਼ਡ ਕੇਸਸ ਰਹੇ, ਕੀ ਮਈ ਇਨਟੇਕ ਦੇ ਵਿੱਚ ਉਹਨਾਂ ਕੋਲੇ ਕੋਈ ਪੋਸਿਬਿਲਿਟੀ ਹੈ? ਮਈ ਇਨਟੇਕ ਦੇ ਲਈ ਹਲੇ ਅਪਲਾਈ ਕੀਤਾ ਜਾ ਸਕਦਾ ਹੈ ਜਾਂ ਸਤੰਬਰ ਇਨਟੇਕ ਦੇ ਵਿੱਚ ਹੀ ਅਪਲਾਈ ਕਰਨਾ ਪਊ?
ਸਰ, ਮਈ ਇਨਟੇਕ 2026 ਦੇ ਵਿੱਚ ਬਿਲਕੁਲ ਅਪਲਾਈ ਕਰ ਸਕਦੇ ਆ ਐਂਡ ਸਪਟੈਂਬਰ we open ਹੈ ਇਸ Time ਦੇ ਉੱਤੇ। ਇਨਫੈਕਟ ਬਹੁਤ ਸਾਰੇ ਇੰਸਟੀਟਿਊਸ਼ਨਸ ਨੇ ਜਿਨ੍ਹਾਂ ਨੇ ਜਨਵਰੀ 2027 ਦੇ ਵਿੱਚ, ਕਿਉਂਕਿ ਕੁਝ ਅਜਿਹੇ ਪ੍ਰੋਗਰਾਮ ਹੁੰਦੇ ਨੇ ਜਿਨ੍ਹਾਂ ਦੀਆਂ ਸੀਟ ਲਿਮਿਟੇਸ਼ਨਸ ਹੁੰਦੀਆਂ ਨੇ ਤੇ ਉਹਨਾਂ ਦਾ ਸਟਾਰਟ ਡੇਟ ਇੱਕ ਸਮੇਂ ਦੇ ਅਰਾਊਂਡ ਹੀ ਹੁੰਦਾ ਹੈ। ਸੋ ਜਨਵਰੀ 2027 ਦੇ ਵਿੱਚ ਵੀ ਸੀਟਾਂ ਉਪਲਬਧ ਨੇ। ਸਰ, ਖਾਸ ਧਿਆਨ ਦੇਣ ਵਾਲੀ ਗੱਲ ਇਸ Time ਕੀ ਹੈ, ਤੁਸੀਂ ਦੇਖੋ, ਪਹਿਲੀ ਗੱਲ ਤਾਂ ਮੈਂ ਅੱਜ ਨਾ ਇਸ ਪਲੇਟਫਾਰਮ ਦੇ ਉੱਤੇ ਤੁਹਾਨੂੰ ਤੇ ਤੁਹਾਡੀ ਟੀਮ ਨੂੰ ਬਹੁਤ ਐਪਰੀਸ਼ੀਏਟ ਕਰਨਾ ਚਾਹੁੰਦਾ, ਕਿਉਂਕਿ ਤੁਹਾਡੇ ਨਾਲ ਗੱਲ ਕਰਦੇ Time ਨਾ ਜ਼ਿਆਦਾ ਫੈਕਚੁਅਲ ਗੱਲਾਂ ਹੁੰਦੀਆਂ ਨੇ। ਉਹਦੇ ਨਾਲ ਕੀ ਹੈ ਕਿ ਬੱਚੇ ਤੱਕ ਨਾ, ਅਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਪ੍ਰਮੋਸ਼ਨ ਕਰਦੇ ਹਾਂ, ਅਸੀਂ ਕੈਂਪੇਨਸ ਕਰਦੇ ਹਾਂ ਤੇ ਅਸੀਂ ਬੱਚੇ ਨੂੰ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਆ ਕੇ ਗੱਲ ਕਰੇ, ਬਟ ਤੁਹਾਡੇ ਪਲੇਟਫਾਰਮ ਦੇ ਉੱਤੇ ਜ਼ਿਆਦਾਤਰ ਇਹ ਫੈਕਚੁਅਲ ਗੱਲਾਂ ਹੁੰਦੀਆਂ ਨੇ ਜੋ ਸਹੀ ਇਨਫੋਰਮੇਸ਼ਨ ਬੱਚੇ ਤੱਕ ਪਹੁੰਚਾਉਂਦੀਆਂ ਨੇ ਕਿ ਐਗਜ਼ੈਕਟਲੀ ਕੀ ਹੋ ਰਿਹਾ। ਸੋ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਮੈਂ ਉਸੇ ਤਰੀਕੇ ਨਾਲ ਤੁਹਾਡੇ ਨਾਲ ਗੱਲ ਸਾਂਝੀ ਕਰਾਂ। 2025 ਦੇ ਵਿੱਚ ਰਿਐਲਿਟੀ ਇਹ ਹੈ ਕਿ ਜੇ ਮੈਂ ਪਹਿਲੇ 8 ਤੋਂ 9 ਮਹੀਨੇ ਦਾ ਸਮਾਂ ਲਵਾਂ, ਰਿਫਿਊਜ਼ਲ ਰੇਸ਼ੋ High ਸੀਗੀ। ਸਤੰਬਰ, ਅਕਤੂਬਰ ਤੇ ਖਾਸ ਤੌਰ ਤੇ ਨਵੰਬਰ, ਦਸੰਬਰ 'ਚ ਵੀਜ਼ਾਸ ਵਧੇ ਨੇ। ਪਰ ਜੇ ਆਪਾਂ ਪੂਰੇ ਸਾਲ ਦੀ ਗੱਲ ਕਰੀਏ, ਕਿਉਂਕਿ ਆਪਾਂ ਅਗਸਤ ਤੱਕ ਨਹੀਂ ਦੇਖਣਾ, ਆਪਾਂ ਪੂਰਾ ਸਾਲ ਦੇਖਣਾ ਹੈ, ਪੂਰੇ ਸਾਲ ਤੱਕ ਦੀ ਗੱਲ ਕਰੀਏ ਤੇ ਰਿਫਿਊਜ਼ਲ ਰੇਸ਼ੋ ਜਿਹੜੀ ਸੀ ਸਾਲ 2023-24 ਤੋਂ ਕਾਫੀ ਵਧੀ ਸੀ। ਐਂਡ ਉਹਦੇ ਵਿੱਚ ਜੇ ਮੈਂ ਤੁਹਾਨੂੰ ਫੈਕਚੁਅਲੀ ਦੱਸਾਂ ਤਾਂ ਸਰ, 70-75% ਤੱਕ ਰਿਫਿਊਜ਼ਲ ਰੇਸ਼ੋ ਵੀ ਗਈ ਹੈ। ਠੀਕ ਹੈ ਜੀ। ਪਰ ਇੱਕ ਜੋ ਗੱਲ ਸਾਡੀ ਨੋਟਿਸ ਦੇ ਵਿੱਚ ਆਈ ਹੈ, ਜੋ ਅਸੀਂ ਡੇਟਾ ਰਿਵਿਊ ਕਰਕੇ ਆਪਣੀ ਇੰਡਸਟਰੀ ਦੇ ਵਿੱਚ ਹੋਰ ਜਿਹੜੇ ਸੂਝਵਾਨ ਵਿਅਕਤੀ ਨੇ ਉਹਨਾਂ ਨਾਲ ਗੱਲ ਕਰਕੇ, ਜੋ ਕਾਫੀ ਸਮੇਂ ਤੋਂ ਇਸ ਸੈਕਟਰ 'ਚ ਕੰਮ ਕਰ ਰਹੇ ਨੇ, ਇਹ ਨੋਟਿਸ ਕੀਤਾ ਹੈ ਕਿ ਜਦੋਂ ਫਾਈਲ ਰੀਲੌਜ ਹੁੰਦੀ ਹੈ, ਰਾਈਟ, ਰੀਲੌਜਮੈਂਟ ਦੇ ਵਿੱਚ ਫਰਸਟ ਰਿਫਿਊਜ਼ਲ ਦੇ ਜੋ ਕਾਰਨ ਨੇ ਉਹਨਾਂ ਨੂੰ ਠੀਕ ਕਰਕੇ ਤੇ ਫਾਈਲ ਨੂੰ ਥੋੜਾ ਹੋਰ ਸਟਰੋਂਗ ਕਰਕੇ, ਚਾਹੇ ਉਹ ਫਾਈਨੈਂਸਸ ਹੋਣ, ਚਾਹੇ ਤੁਹਾਡੀ ਉਹ SOP ਹੋਵੇ, ਚਾਹੇ ਚੂਜ਼ਿੰਗ ਅ ਡਿਫਰੈਂਟ ਪ੍ਰੋਗਰਾਮ ਹੋਵੇ, ਰਾਈਟ, ਕਿਉਂਕਿ ਤੁਸੀਂ ਸੇਮ ਇੰਸਟੀਟਿਊਸ਼ਨ, ਬਹੁਤ ਸਾਰੇ ਵਿਦਿਆਰਥੀਆਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਵੇਗਾ ਕਿ ਤੁਸੀਂ ਸੇਮ ਇੰਸਟੀਟਿਊਸ਼ਨ ਦੇ ਵਿੱਚ ਵੀ ਚੇਂਜ ਆਫ ਪ੍ਰੋਗਰਾਮ the request ਕਰ ਸਕਦੇ ਹੋ After ਰਿਫਿਊਜ਼ਲ, ਪੋਸਿਬਿਲਿਟੀ ਹੈ। ਸੋ ਇਹ ਇੰਪਰੂਵਮੈਂਟਸ ਕਰਕੇ ਤੁਸੀਂ ਆਪਣੀ ਫਾਈਲ ਨੂੰ ਰੀਲੌਜ ਕਰਦੇ ਹੋ ਤਾਂ ਵੀਜ਼ਾ ਆ ਰਿਹਾ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਸਾਂਝੀ ਕਰੂੰਗਾ। ਸਤੰਬਰ 2026 ਦੇ ਵਿੱਚ ਇੱਕ ਵਿਦਿਆਰਥੀ ਦਾ ਸਾਡੇ ਦਾ ਵੀਜ਼ਾ ਆਇਆ ਹੈ। ਆਈਲੈਟਸ ਦਾ ਸਕੋਰ ਹੈ 6, 5.5। ਲਾਸਟ ਈਅਰ ਉਹਦਾ ਰਿਫਿਊਜ਼ਲ ਆਇਆ ਸੀ ਜਨਵਰੀ 2026 ਲਈ।
ਐਂਡ ਉਹ ਵਿਦਿਆਰਥੀ ਦਾ ਜਿਹੜਾ ਅਗਲਾ ਇਨਟੇਕ ਬਣਦਾ ਪਿਆ ਸੀ, ਉਹ ਸਤੰਬਰ 2026 ਬਣਦਾ ਪਿਆ ਸੀਗਾ। ਤੁਸੀਂ ਇਮੇਜਿਨ ਕਰੋ, 6 5.5 ਬੈਂਡ, ਠੀਕ ਹੈ ਜੀ। ਜਨਵਰੀ ਇਨਟੇਕ ਦਾ ਰਿਫਿਊਜ਼ਲ, ਮਈ 'ਚ ਸੀਟ ਨਹੀਂ ਸੀਗੀ, ਪ੍ਰੋਗਰਾਮ ਅਵੇਲੇਬਲ ਨਹੀਂ ਸੀ। ਸਤੰਬਰ ਦੇ ਵਿੱਚ University ਇੰਸਟੀਟਿਊਸ਼ਨ ਨੇ Offer ਵੀ ਦਿੱਤਾ, ਬੱਚੇ ਦਾ ਵੀਜ਼ਾ ਆ ਗਿਆ, ਰਾਈਟ? ਸੋ ਮੈਂ ਜਿੱਥੋਂ ਤੁਸੀਂ ਸ਼ੁਰੂ ਕੀਤਾ ਸੀਗਾ, ਮੈਂ ਸੱਚਾਈ ਨਾਲ, ਓਨੈਸਟੀ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਯੈਸ, Canada ਦੇ ਵਿੱਚ ਰਿਫਿਊਜ਼ਲ ਰੇਸ਼ੋ ਇੰਕਰੀਜ਼ ਹੋਈ, ਬਟ ਰੀਸੈਂਟ ਟ੍ਰੈਂਡਸ ਪਿਛਲੇ ਕੁਝ ਮਹੀਨਿਆਂ ਤੋਂ ਇਹ ਕਹਿ ਰਿਹਾ ਹੈ ਕਿ ਰੀਲੌਜਮੈਂਟ ਨਾਲ ਵੀਜ਼ਾ ਆਏਗਾ। ਐਂਡ ਲੈਂਡਮਾਰਕ ਦੇ ਵਿੱਚ ਅਸੀਂ ਬਹੁਤ ਸਾਰੇ ਅਜਿਹੇ ਵਿਦਿਆਰਥੀਆਂ ਨੇ, ਜੇ ਮੈਂ ਨਾਮ ਲੈਣੇ ਸ਼ੁਰੂ ਕਰ ਦਿੱਤੇ ਸਾਡਾ ਸੈਸ਼ਨ ਹੀ ਖਤਮ ਹੋ ਜਾਏਗਾ, ਜਿਨ੍ਹਾਂ ਦਾ ਰਿਫਿਊਜ਼ਲ ਤੋਂ ਵੀਜ਼ਾ ਅਸੀਂ ਕਨਵਰਟ ਕੀਤਾ ਹੈ। ਸੋ ਕੋਈ ਵੀ ਬੱਚਾ ਜੇ ਸਾਡੇ ਨਾਲ ਸੰਪਰਕ ਕਰੇਗਾ ਤਾਂ ਐਕਸਪਰਟ ਐਡਵਾਈਸ ਦੇ ਨਾਲ ਨਾਲ SOP ਦੇ ਵਿੱਚ ਕਿਵੇਂ ਪ੍ਰੈਪਰੇਸ਼ਨ ਕਰਨੀ ਹੈ, ਉਹਦੇ ਵਿੱਚ ਪਲੇਜਰਿਜ਼ਮ ਤੋਂ ਕਿੱਦਾਂ ਬਚਾਅ ਕਰਨਾ, ਯਾਨੀ ਕਿ ਉਹ ਕਾਪੀਡ ਨਾ ਲੱਗੇ, ਤੁਹਾਡੇ ਪਰਸਨਲ ਐਕਸਪੀਰੀਅੰਸ ਨੂੰ SOP 'ਚ ਕਿੱਦਾਂ ਪਾਉਣਾ ਹੈ, ਫਾਈਨੈਂਸਸ ਤੁਹਾਡੇ ਕੋਲ ਅਵੇਲੇਬਲ ਨੇ ਪਰ ਉਹਨਾਂ ਫਾਈਨੈਂਸਸ ਨੂੰ ਰਿਪਰੈਜ਼ੈਂਟ ਕਿੱਦਾਂ ਕਰਨਾ ਹੈ, ਸਹੀ ਪ੍ਰੋਗਰਾਮ ਦੀ ਚੋਣ ਕਿਵੇਂ ਕਰਨੀ ਹੈ, ਕਿਹੜਾ ਪ੍ਰੋਗਰਾਮ ਚੁਣ ਕੇ ਤੁਸੀਂ ਅਪਲਾਈ ਕਰਨਾ ਹੈ, ਉਹ ਸਾਰੀਆਂ ਗੱਲਾਂ ਦੇ ਉੱਤੇ ਤੁਹਾਨੂੰ ਗਾਈਡ ਕੀਤਾ ਜਾਏਗਾ ਐਂਡ ਉਸੇ ਅਕੋਰਡਿੰਗ ਤੁਹਾਡੀ ਫਾਈਲ ਨੂੰ ਪ੍ਰੋਸੀਡ ਕੀਤਾ ਜਾਏਗਾ। ਸੋ ਸਾਲ 2026 ਉਹਨਾਂ ਵਿਦਿਆਰਥੀਆਂ ਲਈ ਬਹੁਤ ਹੀ ਇੰਪੋਰਟੈਂਟ ਹੈ ਜਿਨ੍ਹਾਂ ਨੇ Canada ਵਿੱਚ ਅਪਲਾਈ ਕੀਤਾ ਪਰ ਉਹਨਾਂ ਦਾ ਰਿਫਿਊਜ਼ਲ ਆ ਗਿਆ, ਕਿਉਂਕਿ ਹੁਣ ਤੁਸੀਂ ਸ਼ਾਇਦ ਥੋੜਾ ਸਮਾਂ ਵੀ ਪਾ ਲਿਆ ਹੈ ਐਂਡ ਹੁਣ Canada ਦੇ ਵਿੱਚ ਇੰਸਟੀਟਿਊਸ਼ਨਸ ਨੇ ਵੀ ਇਹ ਕਨਫਰਮ ਕਰ ਦਿੱਤਾ ਹੈ ਐਂਡ ਐਮਬੈਸੀ ਨੇ ਬੜੀ ਕਲੀਅਰਲੀ ਦੱਸ ਦਿੱਤਾ ਹੈ ਕਿ 2026 ਦੇ ਵਿੱਚ there will be no changes to the CIP list of programs, ਯਾਨੀ ਕਿ ਜੋ CIP code ਦੇ ਤਹਿਤ ਜੋ ਪ੍ਰੋਗਰਾਮਸ ਅਸੀਂ ਦੇਖਦੇ ਹਾਂ ਕਿ ਕੈਨੇਡੀਅਨ ਇਮੀਗ੍ਰੇਸ਼ਨ ਨੇ, ਕੈਨੇਡੀਅਨ ਐਮਬੈਸੀ ਨੇ ਇੰਸਟੀਟਿਊਸ਼ਨਸ ਨੂੰ ਦਿੱਤੇ ਨੇ, ਇੰਸਟੀਟਿਊਸ਼ਨਸ ਨੇ ਸਾਡੇ ਨਾਲ ਸ਼ੇਅਰ ਕੀਤੇ ਨੇ, ਉਹਦੇ ਚ ਲਾਸਟ ਈਅਰ ਕੁਝ ਚੇਂਜਸ ਹੋਏ ਸੀ, ਪ੍ਰੋਗਰਾਮ ਐਡ ਹੋ ਜਾਂਦੇ ਸੀ, ਮਾਈਨਸ ਹੋ ਜਾਂਦੇ ਸੀਗੇ। ਉਹ ਕਹਿ ਰਹੇ ਕਿ ਹੁਣ ਕੋਈ ਚੇਂਜਸ ਨਹੀਂ ਹੋਣਗੇ, ਇਹੀ ਪ੍ਰੋਗਰਾਮ ਹੈ ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ Work Permit ਲੈ ਸਕਦੇ ਹੋ। That is very important. And ਮੈਂ ਤੁਹਾਡੇ ਪਲੇਟਫਾਰਮ ਦੇ ਰਾਹੀਂ ਸਰ ਇੱਕ ਹੋਰ ਚੀਜ਼ ਸ਼ੇਅਰ ਕਰਨਾ ਚਾਹੂੰਗਾ। ਦੇਖੋ, Canada ਦੇ ਵਿੱਚ 13 ਦੇ ਰੀਜਨਸ ਨੇ ਜਿੱਥੇ ਤੁਸੀਂ ਜਾ ਕੇ ਰਹਿ ਸਕਦੇ ਹੋ, 10 ਟੈਰੀਟਰੀਜ਼ ਨੇ, 10 ਪ੍ਰੋਵਿੰਸਸ ਨੇ। ਉਹਨਾਂ 10 ਪ੍ਰੋਵਿੰਸਸ ਦੇ ਵਿੱਚ ਸਾਨੂੰ ਇਹ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ which province is requiring population and which province is requiring the kind of population। ਯਾਨੀ ਕਿ ਜੇ ਮੈਂ ਅਲਬਰਟਾ ਦੇ ਵਿੱਚ ਗੱਲ ਕਰਾਂ, ਰਾਈਟ, ਅਲਬਰਟਾ ਦੇ ਵਿੱਚ ਹੁਣ ਡਿਮਾਂਡ ਕਿਹਦੀ ਹੈ? ਮੈਂ ਕੋਈ ਨੈਗੇਟਿਵ ਪੁਆਇੰਟ ਨਹੀਂ ਡਿਸਕਸ ਕਰਨਾ ਚਾਹੁੰਦਾ, ਬਟ ਰੀਸੈਂਟਲੀ ਇੱਕ ਬਹੁਤ ਇੰਪੋਰਟੈਂਟ ਨਿਊਜ਼ ਵੀ ਵਾਇਰਲ ਹੋਈ ਸੀ। ਅਲਬਰਟਾ ਦੇ ਵਿੱਚ ਇੱਕ ਮੈਡੀਕਲ ਕੇਅਰ ਦੀ ਕਮੀ ਕਾਰਨ ਇੱਕ Indian origin ਦੇ ਬੰਦੇ ਦੀ ਡੈਥ ਹੋ ਗਈ ਸੀਗੀ। ਹੁਣ ਦੇਖੋ, ਇੱਕ ਐਗਜ਼ਾਮ ਥੋੜਾ ਜਿਹਾ ਮਤਲਬ ਰਿਐਲਿਟੀ ਦੇ ਅਸੀਂ ਲਾਗੇ ਆਈਏ ਕਿ ਹੈਲਥ ਕੇਅਰ ਸਿਸਟਮ ਦੇ ਵਿੱਚ Canada 'ਚ ਡਿਮਾਂਡ ਜ਼ਿਆਦਾ ਹੈ, ਰਿਕੁਆਇਰਮੈਂਟ ਜ਼ਿਆਦਾ, ਕਿਉਂਕਿ ਉਹਨਾਂ ਨੂੰ ਲੋਕ ਚਾਹੀਦੇ ਨੇ। ਸੋ ਅਜਿਹੇ ਚੈਲੰਜਸ ਉੱਭਰ ਕੇ ਸਾਡੇ ਸਾਹਮਣੇ ਤਾਂ ਆ ਜਾਂਦੇ ਨੇ ਕਿਉਂਕਿ ਉਹ ਇੱਕ Indian origin person ਸੀਗੇ। ਬਟ ਤੁਸੀਂ ਕਿਤੇ ਵੀ ਪਲੇਟਫਾਰਮ ਤੇ ਚਲੇ ਜਾਓ, ਇਨਫੈਕਟ ਕਿਸੇ ਵੀ ਕੰਟਰੀ 'ਚ ਚਲੇ ਜਾਓ, ਹੈਲਥ ਕੇਅਰ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਰਿਕੁਆਇਰਮੈਂਟ ਹੈ ਕਿਉਂਕਿ ਉਹਨਾਂ ਨੂੰ ਲੋਕ ਚਾਹੀਦੇ ਨੇ। ਮੈਂ ਇੱਕ ਥੋੜੀ ਸੀਰੀਅਸ ਕਨਵਰਸੇਸ਼ਨ 'ਚ ਇੱਕ ਫਨੀ ਪੁਆਇੰਟ ਲਿਆਉਂਗਾ, ਪਰ ਮੈਂ ਇਟਲੀ ਦੇ ਵਿੱਚ ਮੈਂ ਨਾ ਇੱਕ ਪੇਜ ਫੋਲੋ ਕਰਦਾ ਹਾਂ ਆਪਣੇ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਤਾਂ ਮੈਂ ਕਦੇ ਚਲਾਇਆ ਨਹੀਂ, ਪਰ ਪਹਿਲਾਂ ਚਲਾਉਂਦਾ ਸੀਗਾ। ਤੇ ਉਹਦੇ ਉੱਤੇ ਨਾ ਇੱਕ ਪੇਜ ਫੋਲੋ ਕਰਦਾ ਜਿੱਥੇ ਕੁਝ ਇੰਟਰਸਟਿੰਗ ਬਟ ਫਨੀ ਆਰਟੀਕਲਸ ਆਉਂਦੇ ਨੇ। ਉਹ 'ਚ ਉਹਨਾਂ ਨੇ ਦੱਸਿਆ ਕਿ ਇਟਲੀ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿਹਦੇ ਵਿੱਚ ਇੱਕ ਬੱਚੇ ਦਾ ਜਨਮ 30 ਸਾਲ ਬਾਅਦ ਹੋਇਆ। ਯਾਨੀ 30 ਸਾਲ ਬਾਅਦ ਉੱਥੇ ਕਿਸੇ ਇੱਕ ਬੱਚੇ ਦਾ ਜਨਮ ਹੋਇਆ, ਯਾਨੀ ਕਿ ਉਹ ਏਰੀਆਜ਼ ਦੀ ਅੰਡਰਸਟੈਂਡਿੰਗ ਦੇਖੋ ਨਾ, ਪੋਪੂਲੇਸ਼ਨ ਘੱਟ ਆ ਉੱਥੇ ਯਾਨੀ ਕਿ, ਰਾਈਟ? ਇਸੇ ਕਰਕੇ ਇਟਲੀ ਦੇ ਵਿੱਚ ਰੀਸੈਂਟ ਟਾਈਮਸ ਦੇ ਵਿੱਚ ਡਿਮਾਂਡਸ ਵਧੀ ਹੈ ਕਿ ਉੱਥੇ ਆ ਕੇ ਲੋਕ ਰਹਿਣ, ਉੱਥੇ Study ਵੀਜ਼ਾ ਲਈ ਲੋਕ ਰਹਿਣ। Canada ਦੇ ਵਿੱਚ ਵੀ ਅਜਿਹਾ ਹੀ ਹੈ। Toronto, Brampton, Vancouver, right, Calgary, right, ਇਹ ਉਹ ਲੋਕੇਸ਼ਨਾਂ ਨੇ ਜਿਹੜੀਆਂ ਬਹੁਤ ਪਪੂਲਰ ਨੇ, ਅੱਜ ਵੀ ਇੱਥੇ ਡਿਮਾਂਡ ਹੈ। ਬਟ ਤੁਸੀਂ ਜੇ ਸਸਕੈਚੁਅਨ ਵੱਲ ਰੁਖ ਕਰੋ, ਠੀਕ ਹੈ ਜੀ, ਐਡਮਿੰਟਨ ਵੱਲ ਰੁਖ ਕਰੋ, ਠੀਕ ਹੈ, ਐਡਮਿੰਟਨ ਦੇ ਕੁਝ ਲਾਗਲੇ ਇਲਾਕੇ ਨੇ, ਉਧਰ ਰੁਖ ਕਰੋ। ਉਸ ਤੋਂ ਬਾਅਦ ਓਨਟਾਰੀਓ ਦੇ ਵਿੱਚ there are certain immigration programs ਜੋ ਬੱਚੇ ਨੂੰ ਇੱਕ PR ਤੱਕ ਵੀ ਲਾਹੇਵੰਦ ਰਾਸਤਾ ਦਿਖਾਉਂਦੇ ਨੇ, right? But I'll even name those locations, ਕਿਉਂਕਿ ਮੈਂ ਇੰਸਟੀਟਿਊਸ਼ਨਸ ਦਾ ਨਾਮ ਲੈ ਕੇ ਇਹ ਨਹੀਂ ਕਹਿਣਾ ਚਾਹੁੰਦਾ ਕਿ ਇੱਥੇ ਜਾਓ, ਕੋਈ ਵੀ ਇੰਸਟੀਟਿਊਸ਼ਨ 'ਚ ਅਪਲਾਈ ਕਰੋ। ਬਟ ਸਡਬਰੀ ਇੱਕ ਅਜਿਹੀ ਲੋਕੇਸ਼ਨ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਟਿਮਨਸ ਇੱਕ ਲੋਕੇਸ਼ਨ ਹੈ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਬਹੁਤ ਸਾਰੇ ਅਜਿਹੇ ਸਪੌਟਸ ਨੇ ਜਿਹਦੇ ਵਿੱਚ ਹੱਲੇ ਵੀ ਡਿਮਾਂਡ ਹੈ, ਠੀਕ ਹੈ ਜੀ। ਸਾਰਨੀਆ ਇੱਕ ਲੋਕੇਸ਼ਨ ਹੈ, ਠੀਕ ਹੈ ਜੀ, ਜਿੱਥੇ ਡਿਮਾਂਡ ਵੀ ਹੈ। ਬੈਰੀ ਇੱਕ ਲੋਕੇਸ਼ਨ ਹੈ ਜਿਹਦੇ ਵਿੱਚ ਤੁਸੀਂ ਰਹਿ ਸਕਦੇ ਹੋ, ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਓਸ਼ਵਾ ਇੱਕ ਲੋਕੇਸ਼ਨ ਹੈ ਜਿੱਥੇ ਤੁਸੀਂ ਜਾ ਸਕਦੇ ਹੋ। ਬਹੁਤ ਸਾਰੀਆਂ ਅਜਿਹੀਆਂ ਲੋਕੇਸ਼ਨ ਨੇ ਜੋ ਓਨਟਾਰੀਓ, ਵੈਂਕੂਵਰ ਦੇ ਵਿੱਚ ਨੇ, ਜਿੱਥੇ, ਪਾਰਡਨ ਮੀ, ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੇ, ਜਿੱਥੇ ਤੁਸੀਂ ਜਾ ਕੇ ਉਸੇ ਰੀਜਨ 'ਚ ਰਹਿ ਕੇ ਇੱਕ ਚੰਗਾ ਭਵਿੱਖ ਬਣਾ ਸਕਦੇ ਹੋ। ਪਰ ਜਦੋਂ ਸਾਡੇ ਨਾਲ ਵੀ ਗੱਲ ਕਰਦਾ ਹੈ ਵਿਦਿਆਰਥੀ, ਚਾਹੇ ਪਾਸਟ ਰਿਫਿਊਜ਼ਲ ਹੈ ਜਾਂ ਫਰੈਸ਼ ਕੇਸ ਅਪਲਾਈ ਕਰ ਰਿਹਾ ਹੈ, ਉਹਨੂੰ ਸਾਡੇ ਨਾਲ ਇਹ ਗੱਲ ਕਰਕੇ ਅੰਡਰਸਟੈਂਡ ਕਰਨਾ ਹੈ ਕਿ ਇਹ ਪ੍ਰੋਗਰਾਮ ਚੁਣਨ ਤੋਂ ਬਾਅਦ ਉੱਥੇ ਇਸ ਪ੍ਰੋਗਰਾਮ ਦੇ ਰਿਲੇਟਡ ਕਿਹੜੀਆਂ ਜੌਬਸ ਅਵੇਲੇਬਲ ਨੇ, ਉਹ Job ਜਿਹੜੀ ਹੈ ਜਦੋਂ ਮੈਨੂੰ ਮਿਲੇਗੀ ਤਾਂ ਮੇਰਾ ਵੇਜ ਰੇਟ ਕੀ ਹੋਏਗਾ, Part Time Job ਦੀ ਅਵੇਲੇਬਿਲਟੀ ਜੇ ਹੈ ਤੇ ਉਹਦੇ ਵਿੱਚ ਉਸ ਏਰੀਆ ਦੇ ਵਿੱਚ ਕਿਸ ਤਰੀਕੇ ਦੀਆਂ Part Time Job available ਨੇ, ਕੀ ਇੰਸਟੀਟਿਊਸ਼ਨ ਮੈਨੂੰ Part Time Job 'ਚ ਹੈਲਪ ਕਰੇਗਾ। ਸੋ ਮੇਰੀ ਪ੍ਰੋਫਾਈਲ ਉਸੇ ਅਕੋਰਡਿੰਗ ਰੈਡੀ ਹੋਏਗੀ ਤੇ ਲੌਜ ਹੋਏਗੀ। ਸਾਡਾ ਫਰਸਟ ਸਟੈਪ ਹੈ ਵੀਜ਼ਾ ਲਈ ਅਪਲਾਈ ਕਰਨਾ, ਬਟ ਸਾਨੂੰ ਇਹ ਸਮਝਣਾ ਪੈਣਾ ਹੈ ਕਿ ਸਾਡੀ ਐਜੂਕੇਸ਼ਨ ਕੰਪਲੀਸ਼ਨ, ਐਜੂਕੇਸ਼ਨ ਦੇ ਦੌਰਾਨ, ਉਸ ਤੋਂ ਬਾਅਦ Work Permit ਦੇ ਦੌਰਾਨ ਅਸੀਂ ਕਿਹੋ ਲਾਈਫ ਜੀਂਦੇ ਆ, ਉਹੀ ਅਸੀਂ ਆਪਣੀ SOP 'ਚ ਐਕਸਪਲੇਨ ਕਰਨੀ ਆ, ਉਹੀ ਸਾਡੇ ਫਾਈਨੈਂਸਸ ਨੇ। ਸੋ ਇਸ ਕਰਕੇ ਪੂਰੀ ਜਰਨੀ ਨੂੰ ਅਸੀਂ ਅੰਡਰਸਟੈਂਡ ਕਰਕੇ ਆਪਣੇ ਕੇਸ ਨੂੰ ਪ੍ਰੋਸੀਡ ਕਰਨਾ ਹੈ।
ਬਿਲਕੁਲ ਠੀਕ ਹੈ ਸਰ। ਸੋ ਬਹੁਤ ਸਾਰੇ ਫੈਕਟ ਤੁਸੀਂ ਸ਼ੇਅਰ ਕੀਤੇ ਨੇ ਸਾਡੇ ਨਾਲ, A to Z information ਮੈਨੂੰ ਲੱਗਦਾ ਹੈ ਇਸ ਕੰਸਰਨ ਟੌਪਿਕ ਦੇ ਉੱਤੇ ਤੁਸੀਂ ਸ਼ੇਅਰ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਸਾਰੇ ਵਿਦਿਆਰਥੀ ਅਮਨਦੀਪ ਜੀ ਦੇ ਨਾਲ ਗੱਲ ਕਰਨ, ਟੈਲੀਫੋਨ ਤੇ ਗੱਲ ਕਰਨ, ਪੂਰੀ ਕਨਫਿਊਜ਼ਨ ਆਪਣੀ ਦੂਰ ਕਰਨ, ਉਸ ਤੋਂ ਬਾਅਦ ਆਪਣੇ ਆਖਰੀ ਫੈਸਲੇ ਕਰਨ। Thank you so much, Amandeep ji, thank you so much.
Thank you so much.